MeetPreet vlogs ਤੇ ਅੱਜ ਇੱਕ ਬਣਾਉਣ ਲੱਗੇ ਹਾਂ ਅਸੀਂ ਬੜੀ ਯੰਮੀ ਰੈਸਪੀ, ਸਵੀਟ ਡਿਸ਼ ਆ, ਬਹੁਤ ਵਧੀਆ। ਜੇ ਤੁਹਾਡਾ ਕੁਝ ਵੀ ਮਿੱਠਾ ਖਾਣ ਨੂੰ ਦਿਲ ਕਰੇ, ਤੁਸੀਂ ਬਾਹਰੋਂ ਕੁਝ ਵੀ ਆਰਡਰ ਨਾ ਕਰੋ, ਤੁਸੀਂ ਘਰੇ ਹੀ ਬਣਾਓ। ਉਹਦੇ ਲਈ ਅਸੀਂ ਆਹ ਚੀਜ਼ਾਂ ਰੱਖੀਆਂ ਨੇ। ਇਹ ਪੀਸਿਆ ਹੋਇਆ ਬਦਾਮ ਬਰੀਕ ਬਰੀਕ, ਇਹ ਹੈ ਮਲਾਈ, ਇਹ ਹੈ ਸ਼ੂਗਰ ਪਾਊਡਰ, ਇਹ ਹੈ ਕਸਟਰਡ ਐਂਡ ਇਹ ਹੈ ਦੁੱਧ। ਇਹਨਾਂ ਸਾਰੀਆਂ ਚੀਜ਼ਾਂ ਨਾਲ ਅਸੀਂ ਬਣਾਵਾਂਗੇ ਬਹੁਤ ਹੀ ਯੰਮੀ ਵਾਲੀ ਰੈਸਪੀ। ਠੀਕ ਹੈ ਜੀ, ਤੁਸੀਂ ਵੀ ਆਪਣੇ ਘਰੇ ਟਰਾਈ ਕਰਿਓ। ਜੇ ਤੁਹਾਨੂੰ ਕੁਝ ਵੀ ਮਿੱਠਾ ਖਾਣ ਦਾ ਦਿਲ ਕਰਦਾ, ਤੁਸੀਂ ਬਾਹਰੋਂ ਕੁਝ ਵੀ ਨਹੀਂ ਮੰਗਾਉਣਾ। ਸਭ ਤੋਂ ਪਹਿਲਾਂ ਅਸੀਂ ਕਰ ਰਹੇ ਹਾਂ ਆਪਣੇ ਦੁੱਧ ਨੂੰ ਗਰਮ। ਠੀਕ ਆ, ਇਹਦੇ ਵਿੱਚ ਗਰਮ ਕਰਕੇ ਇਹਦੇ 'ਚ ਅਸੀਂ ਪਾਉਂਗੇ ਕਸਟਰਡ। ਪਹਿਲਾਂ ਅਸੀਂ ਬਣਾਉਂਗੇ ਕਸਟਰਡ ਵਾਲਾ ਬੈਟਰ ਸਾਰਾ ਦੁੱਧ ਦਾ ਲਿਕੁਇਡ, ਉਸ ਤੋਂ ਬਾਅਦ ਤੁਹਾਨੂੰ ਅੱਗੇ ਦੱਸਦੇ ਹਾਂ। ਤੋਂ ਪਹਿਲਾਂ ਅਸੀਂ ਦੁੱਧ 'ਚ ਮਿਕਸ ਕਰਾਂਗੇ ਕਸਟਰਡ ਨੂੰ। ਦੋ ਚਮਚ ਲੈ ਲਏ, ਅੱਧਾ ਗਲਾਸ ਦੁੱਧ ਲਿਆ ਸੀ, ਉਹਦੇ 'ਚ ਅਸੀਂ ਕਸਟਰਡ ਪਾ ਲਿਆ। ਇਹਨੂੰ ਅਸੀਂ ਪੂਰਾ ਚੰਗੀ ਤਰ੍ਹਾਂ ਕਰ ਲਿਆ ਮਿਕਸ। ਉਸ ਤੋਂ ਬਾਅਦ ਅਸੀਂ ਇਹਨੂੰ ਐਡ ਕਰਾਂਗੇ ਦੁੱਧ ਦੇ ਵਿੱਚ, ਜਿਹੜਾ ਕਿ ਅਸੀਂ ਗੈਸ ਉੱਪਰ ਰੱਖਿਆ ਹੋਇਆ ਸੀਗਾ ਗਰਮ ਕਰਨ ਲਈ। ਆ ਲਓ ਜੀ, ਐਡ ਕਰਤਾ ਆਪਾਂ ਕਸਟਰਡ। ਦੇਖੋ ਇਹਦਾ ਕਲਰ ਹੋ ਗਿਆ ਯੈਲੋ ਯੈਲੋ। ਉਸ ਤੋਂ ਬਾਅਦ ਆਪਾਂ ਮਿਲਦੇ ਹਾਂ। ਸਾਡੀ ਕਸਟਰਡ ਬੋਇਲ ਹੋਣ ਲੱਗ ਜਾਊਗਾ, ਉਬਾਲੀ ਆ ਜਾਊਗੀ। ਉਸ ਤੋਂ ਬਾਅਦ ਇਹ 'ਚ ਆਪਾਂ ਐਡ ਕਰਾਂਗੇ ਚੀਨੀ ਆਪਣੇ ਟੇਸਟ ਦੇ ਅਕੋਰਡਿੰਗ। ਜਿਹੜਾ ਕੋਈ ਜ਼ਿਆਦਾ ਮਿੱਠਾ ਪੀਂਦੇ ਨੇ ਉਹ ਜ਼ਿਆਦਾ ਪਾ ਲੈਣ ਚੀਨੀ, ਜਿਹੜੇ ਘੱਟ ਸਵੀਟ ਡਿਸ਼ ਥੋੜ੍ਹੀ ਜਿਹੀ ਲਾਈਟ ਚੀਨੀ ਕਰਦੇ ਨੇ ਉਹ ਲਾਈਟ ਪਾ ਲੈਣ, ਆਪਣੇ ਟੇਸਟ ਦੇ ਅਕੋਰਡਿੰਗ ਪਾ ਲੈਣ ਸਾਰੇ। ਸਾਡਾ ਕਸਟਰਡ ਹੋ ਗਿਆ ਰੈਡੀ। ਹੁਣ ਅਸੀਂ ਫਲੇਮ ਕਰਨ ਲੱਗੇ ਹਾਂ ਬੰਦ ਤੇ ਹੁਣ ਇਹਨੂੰ ਉਤਾਰ ਕੇ ਰੱਖਾਂਗੇ ਅਸੀਂ ਨੀਚੇ ਹਵਾ 'ਚ, ਤੇ ਇਹਦੇ ਨਾਲ ਫਿਰ ਇਹ ਹੋਊਗਾ ਠੰਡਾ। ਜਦੋਂ ਤੱਕ ਇਹ ਠੰਡਾ ਹੋਊਗਾ ਉਦੋਂ ਤੱਕ ਅਸੀਂ ਇੱਧਰ ਆਪਣਾ ਤਿਆਰ ਕਰਦੇ ਹਾਂ ਅਸੀਂ ਕਿੱਦਾਂ ਕਿੱਦਾਂ ਮਤਲਬ ਸਵੀਟ ਡਿਸ਼ ਤਿਆਰ ਕਰਨੀ ਹੈ। ਉਹਦੇ ਲਈ ਸਾਨੂੰ ਬ੍ਰੈਡਾਂ ਦੀ ਵੀ ਲੋੜ ਪੈਣੀ ਹੈ। ਇਹ ਸਾਡੇ ਬ੍ਰੈਡ ਨੇ, ਇਹ ਬਹੁਤ ਹੀ ਮੋਸਟ ਇੰਪੋਰਟੈਂਟ ਚੀਜ਼ ਆ ਇਹ ਸਵੀਟ ਡਿਸ਼ ਲਈ। ਇਹ ਹੈ ਸਾਡੀ ਮਲਾਈ। ਮਲਾਈ ਵਿੱਚ ਅਸੀਂ ਦੋ ਚਮਚ ਕਰਨੇ ਨੇ ਸ਼ੂਗਰ ਪਾਊਡਰ ਦੇ ਐਡ, ਤੇ ਮਿਕਸ ਕਰਕੇ ਥੋੜਾ ਜਿਹਾ ਪਾਉਂਗੇ ਇਹਦੇ ਵਿੱਚ ਦੁੱਧ ਅਸੀਂ, ਫਿਰ ਇਹਨੂੰ ਮਿਕਸ ਕਰਕੇ ਉਸ ਤੋਂ ਬਾਅਦ ਅਸੀਂ ਦੱਸਦੇ ਹਾਂ ਤੁਹਾਨੂੰ ਅਸੀਂ ਕੀ ਕਰਦੇ ਹਾਂ। ਅਸੀਂ ਦੋ ਚਮਚ ਸ਼ੂਗਰ ਪਾਊਡਰ ਕੀਤੀ ਸੀ ਮਲਾਈ 'ਚ ਐਡ। ਉਸ ਤੋਂ ਬਾਅਦ ਇਹ ਸਾਡਾ ਠੰਡਾ ਦੁੱਧ ਆ, ਇਹਦੇ 'ਚ ਵੀ ਦੋ ਚਮਚ ਅਸੀਂ ਸ਼ੂਗਰ ਪਾਊਡਰ ਦੇ ਐਡ ਕਰਨੇ ਨੇ। ਇਹ ਵੀ ਤੁਹਾਨੂੰ ਦੱਸਦੇ ਹਾਂ ਉਸ ਤੋਂ ਬਾਅਦ ਅਸੀਂ ਕੀ ਕਰਦੇ ਹਾਂ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਅਸੀਂ ਪਾ ਕੇ ਇਹਦੇ 'ਚ ਸ਼ੂਗਰ ਪਾਊਡਰ। ਇਹ ਜਿਹੜੀ ਸਾਡੀ ਸ਼ੂਗਰ ਪਾਊਡਰ ਵਾਲੀ ਮਲਾਈ ਸੀਗੀ, ਇਹਦੇ 'ਚ ਇਹਨੂੰ ਆਪਾਂ ਲਾਉਣਾ ਬ੍ਰੈਡ ਦੇ ਉੱਪਰ ਚੰਗੀ ਤਰ੍ਹਾਂ ਲਗਾ ਕੇ। ਦੇਖੋ ਜੀ, ਠੀਕ ਹੈ, ਇਹਨੂੰ ਬਿਲਕੁਲ ਚੰਗੀ ਤਰ੍ਹਾਂ ਲਗਾਉਣਾ। ਇਹਦੇ ਨਾਲ ਫਿਰ ਤੁਹਾਨੂੰ ਦੱਸੂਗੀ ਇਹਦੀ ਜਿਹੜੇ ਸਵੀਟ ਡਿਸ਼ ਦਾ ਟੇਸਟ ਆ ਉਹ ਬਹੁਤ ਹੀ ਯੰਮੀ ਯੰਮੀ ਆਊਗਾ। ਇਸ ਤੋਂ ਬਾਅਦ ਇਹਨੂੰ ਬ੍ਰੈਡ ਨੂੰ ਆਪਾਂ ਲਗਾ ਦਾਂਗੇ ਇਹਦੇ ਉੱਪਰ। ਐਵੇਂ ਹੀ ਸਾਰੇ ਬ੍ਰੈਡ ਰੈਡੀ ਕਰ ਲੈਣੇ ਨੇ ਆਪਾਂ ਨੇ। ਹੁਣ ਆਪਾਂ ਇਹਨਾਂ ਦੀ ਕਰਨੀ ਹੈ ਕਟਿੰਗ ਬਹੁਤ ਹੀ ਆਰਾਮ ਨਾਲ, ਠੀਕ ਆ ਜੀ। ਉਸ ਤੋਂ ਬਾਅਦ ਆਪਾਂ ਕਰਨਾ ਇੱਧਰ ਨੂੰ ਕੱਟ, ਜਿਹੜੇ ਇਹਦੇ ਕੀ ਬਹੁਤ ਵਧੀਆ ਸ਼ੇਪ ਆਉਂਦੀ ਹੈ ਇਹਨਾਂ ਦੀ।
ਠੀਕ ਹੈ ਜੀ, ਇਹ ਲਓ ਜੀ, ਆਪਾਂ ਕਰਤੇ ਕਟਿੰਗ, ਇਹ ਦੇਖੋ ਜੀ। ਠੀਕ ਹੈ ਜੀ, ਉਸ ਤੋਂ ਬਾਅਦ ਇਹਨੂੰ ਕੱਚੇ ਦੁੱਧ 'ਚ ਕਰਨਾ ਐਵੇਂ ਕਰਕੇ ਡਿਪ। ਉਸ ਤੋਂ ਬਾਅਦ ਆ ਸਾਡਾ ਬਾਲ, ਇਹਦੇ 'ਚ ਇਹਨਾਂ ਨੂੰ ਐਵੇਂ ਰੱਖੀ ਜਾਣਾ, ਇੱਧਰ ਕਰਨਾ ਡਿਪ, ਫਿਰ ਇਹਨੂੰ ਇਹਦੇ ਵਿੱਚ ਰੱਖਣਾ। ਸੇਮ ਪ੍ਰੋਸੈਸ ਕਰਨਾ ਆਪਾਂ ਸਾਰੇ ਬ੍ਰੈਡਾਂ ਦਾ। ਸੇਮ ਇਦਾਂ ਹੀ ਜਿੱਦਾਂ ਅਸੀਂ ਨੀਚੇ ਕੀਤੀ ਹੈ। ਠੀਕ ਆ ਜੀ, ਇਹ ਲਓ ਜੀ,
ਕਸਟਰਡ ਪਾਤਾ ਬਸ।
ਉਸ ਤੋਂ ਬਾਅਦ ਆਪਾਂ ਇਹ ਲੇਅਰ ਹੋ ਗਈ ਰੈਡੀ। ਹੁਣ ਇਹਦੇ ਤੇ ਆਪਾਂ ਪਾਣਾ ਕਸਟਰਡ। ਇਹ ਲਓ ਜੀ, ਇਹ ਹੋ ਗਈ ਆਪਣੀ ਡਿਸ਼ ਦੇ ਬਿਲਕੁਲ ਰੈਡੀ। ਕੋਈ ਟਾਈਮ ਨਹੀਂ ਲੱਗਦਾ ਇਹਨੂੰ ਜ਼ਿਆਦਾ, ਬਹੁਤ ਹੀ ਘੱਟ ਟਾਈਮ 'ਚ, ਬਹੁਤ ਹੀ ਘੱਟ ਟਾਈਮ ਲੱਗਦਾ ਤੇ ਬਹੁਤ ਹੀ ਜਲਦੀ ਇੰਨੀ ਸਵਾਦਿਸ਼ਟ ਸਵੀਟ ਡਿਸ਼ ਬਣ ਜਾਂਦੀ ਹੈ, ਜਿਹੜੀ ਕਿ ਆਪਾਂ ਖਾ ਸਕਦੇ ਹਾਂ ਰੋਟੀ ਤੋਂ ਬਾਅਦ। ਠੀਕ ਆ ਜੀ, ਹੁਣ ਆਪਾਂ ਇਹਨੂੰ ਗਾਰਨਿਸ਼ ਕਰਾਂਗੇ ਡਰਾਈ ਫਰੂਟਸ ਨਾਲ। ਇਹ ਲਓ ਜੀ, ਹੁਣ ਆਪਾਂ ਇਹਨੂੰ ਗਾਰਨਿਸ਼ ਕਰਤਾ। ਇਹ ਹੋ ਗਈ ਆਪਣੀ ਸਵੀਟ ਡਿਸ਼ ਰੈਡੀ। ਇਹ ਲਓ ਜੀ, ਕਰਦੇ ਆ ਐਂਡ। ਤੇ ਤੁਹਾਨੂੰ ਸਾਡੀ ਰੈਸਪੀ ਲੱਗੀ, ਤੁਸੀਂ ਘਰੇ ਜ਼ਰੂਰ ਟਰਾਈ ਕਰਿਓ। ਤੇ ਇਹ ਵਾਲੀ ਬਹੁਤ ਹੀ ਘੱਟ ਟਾਈਮ 'ਚ ਸਵੀਟ ਡਿਸ਼ ਤਿਆਰ ਹੋ ਜਾਂਦੀ ਆ। ਤੁਸੀਂ ਆਪਣੇ ਘਰੇ ਸਾਰੇ ਜਣੇ ਇਸ ਚੀਜ਼ ਨੂੰ ਬਣਾ ਕੇ ਦੇਖਿਓ ਤੇ ਬਹੁਤ ਹੀ ਯੰਮੀ ਬਣੂਗੀ। ਅਰੇ ਘੱਟ ਟਾਈਮ ਲੱਗੂਗਾ, ਤੁਹਾਡੇ ਟਾਈਮ ਦੀ ਬਿਲਕੁਲ ਵੇਸਟੇਜ ਨਹੀਂ ਹੁੰਦੀ ਹੈਗੀ। ਜੇ ਤੁਹਾਨੂੰ ਕੁਝ ਮੰਗਾਓਗੇ ਬਾਹਰੋਂ, ਬਹੁਤ ਟਾਈਮ ਲੱਗਦਾ, ਕਿਵੇਂ ਦੀ ਹੁੰਦੀ ਹੈ ਚੀਜ਼, ਕਿੱਦਾਂ ਦੀ ਬਣਾਈ ਹੈ। ਇਸ ਕਰਕੇ ਤੁਸੀਂ ਘਰੇ ਹੀ ਪੰਜ ਜਾਂ ਦਸ ਮਿੰਟ 'ਚ ਆਪਣੀ ਰੈਸਪੀ ਰੈਡੀ ਕਰੋ। ਓਕੇ ਜੀ, ਬਾਏ ਬਾਏ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਸਾਡੀ ਰੈਸਪੀ ਕਿਵੇਂ ਦੀ ਲੱਗੀ। ਓਕੇ ਜੀ, ਬਾਏ ਬਾਏ। ਹੈਲੋ ਜੀ, ਸਤਿ ਸ਼੍ਰੀ ਅਕਾਲ। I hope ਸਾਰੇ ਠੀਕ ਠਾਕ ਹੋਵੋਗੇ।